ਮੇਰੇ ਬ੍ਰਦਰ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ। ਅਸੀਂ ਪੰਜਾਬ ਦਾ ਮੇਨ ਡਾਕਟਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਹਸਪੀਟਲ ਸੀ, ਉਹਦੇ ਤੋਂ ਇਲਾਜ ਚੱਲਦਾ ਸੀ। ਮੇਰਾ ਪਾਪਾ ਰਾਤ ਨੂੰ ਚੌਂਕੀਦਾਰਾ ਕਰਦਾ ਸੀ, ਦਿਨੇ ਰਕਸ਼ਾ ਚਲਾਉਂਦਾ ਸੀ ਔਰ ਉਸ ਬੰਦੇ ਦੀ ਮੈਡੀਸਨ ਪੂਰੀ ਕਰਦਾ ਸੀ।
ਪੂਰੀ ਗੱਲ ਹੈ, ਠੀਕ ਹੈ।
ਉਹ ਰੋਟੀ ਭੁੱਲ ਜਾਂਦਾ ਸੀਗਾ, ਪਰ ਅਸੀਂ ਮੈਡੀਸਨ ਨਹੀਂ, ਪਰ ਮੈਡੀਸਨ ਖਾਂਦਿਆਂ ਦੇ ਬਾਵਜੂਦ ਵੀ ਫਿਰ ਦੌਰਾ, ਤੁਰੇ ਜਾਂਦੇ ਨੂੰ ਦੌਰਾ ਪੈ ਜਾਣਾ, ਕਿਤੋਂ ਮੈਸੇਜ ਆਣਾ ਉੱਥੇ ਡਿੱਗ ਪਿਆ, ਅੱਗ ਕੋਲੇ ਜਾਣਾ ਦੌਰਾ ਪੈ ਜਾਣਾ, ਪਾਣੀ ਕੋਲ ਜਾਣਾ ਦੌਰਾ ਪੈ ਜਾਣਾ। ਔਰ ਮੈਂ ਜਦੋਂ ਉਹਦੇ ਲਈ ਪ੍ਰਾਰਥਨਾ ਸਟਾਰਟ ਕੀਤੀ, ਮੈਂ ਇੱਕ ਦਿਨ ਕੀ ਹੋਇਆ, ਮੈਂ ਅਚਾਨਕ ਹੀ ਫਿਰ ਉਹ ਬੰਦਾ ਕਿਤੇ ਫਿਰ ਗਿਰ ਗਿਆ, ਫਿਰ ਡਿੱਗ ਪਿਆ, ਉਹਦੇ ਇੱਥੇ ਸੱਟ ਵੱਜ ਗਈ।
ਨਾਲੇ ਤੁਸੀਂ ਕਹਿੰਦੇ ਡੈਥ ਹੋ ਗਈ।
ਨਹੀਂ ਨਹੀਂ ਨਹੀਂ, ਡੈਥ ਨਹੀਂ ਹੋਈ। ਉਹ ਤੁਹਾਨੂੰ ਦੱਸਦਾ ਨਾ ਕਿੱਦਾਂ ਮਰਾਈਕਲ ਹੋਇਆ, ਡੈਥ ਨਹੀਂ ਹੋਈ।
ਅੱਛਾ।
ਦੌਰੇ ਪੈ ਰਹੇ ਸੀ, ਗਿਰ ਗਿਆ, ਉਹਦਾ ਐਕਸੀਡੈਂਟ ਹੋ ਗਿਆ। ਮੈਂ ਘਰੇ ਗਿਆ, ਮੈਨੂੰ ਨਹੀਂ ਉਹਨਾਂ ਨੇ ਅੰਦਰ ਜਾਣ ਦਿੱਤਾ। ਉਸ ਤੋਂ ਬਾਅਦ ਫਿਰ ਵੀ ਆਪਣੀ ਜਿਹੜੀ ਜਾਰੀ ਰੱਖੀ, ਮਿਹਨਤ ਜਾਰੀ ਰੱਖੀ। ਮੈਂ ਕਿਹਾ ਕਿਤੇ ਨਾ ਕਿਤੇ ਤਾਂ ਬਦਲੂਗਾ ਹੀ ਨਾ। ਧੰਨਾ ਜੱਟ ਜੇਕਰ ਪੱਥਰ ਵਿੱਚੋਂ ਰੱਬ ਪਾ ਸਕਦਾ ਤੇ ਕੀ ਸਾਡਾ ਵਿਸ਼ਵਾਸ ਨਹੀਂ, ਅਸੀਂ ਵੀ ਸਭ ਕੁਝ ਕਰ ਸਕਦੇ ਹਾਂ। ਮੇਰੀ ਸਟੱਡੀ ਚੱਲਦੀ ਰਹੀ, ਮੇਰੀ ਸਟੱਡੀ, ਮੇਰੀਆਂ ਪ੍ਰਾਰਥਨਾਵਾਂ ਚੱਲਦੀਆਂ ਰਹੀਆਂ ਔਰ ਇੱਕ ਦਿਨ ਫਿਰ ਸਮਾਂ ਆਇਆ, ਉਹ ਬੰਦੇ ਦੇ ਸੱਟ ਵੱਜ ਗਈ, ਡਿੱਗ ਪਿਆ ਔਰ ਮੇਰੀ ਮੰਮਾ ਨੇ ਰੋਂਦੀ ਨੇ ਮੈਨੂੰ ਫੋਨ ਕੀਤਾ। ਮੈਨੂੰ ਕਹਿੰਦੀ, ਨਿਰਮਲ ਤੂੰ ਕਿੱਥੇ ਆ? ਮੈਂ ਕਿਹਾ ਮਾਤਾ ਮੈਂ ਤਾਂ ਮਰ ਗਿਆ ਤੇਰੇ ਵੱਲੋਂ, ਤੂੰ ਮੈਨੂੰ ਕਿਉਂ ਫੋਨ ਕਰ ਰਹੀ ਆ, ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ। ਮੈਂ ਫੋਨ ਕੱਟ ਦਿੱਤਾ। ਤੀਜੀ ਵਾਰ ਫਿਰ ਕਾਲ ਆਈ, ਮੈਂ ਨਹੀਂ ਚੱਕਿਆ। ਮੇਰੀ ਵਾਈਫ ਕਹਿੰਦੀ ਯਾਰ ਫੋਨ ਚੱਕ, ਪਰੇਸ਼ਾਨ ਹੋਣਗੇ, ਫੋਨ ਚੁੱਕ ਲਓ। ਮੈਂ ਬ੍ਰਦਰ ਫੋਨ ਚੁੱਕਿਆ ਔਰ ਮੇਰੀ ਮੰਮਾ ਰੋ ਰਹੀ ਹੈ। ਮੈਨੂੰ ਕਹਿੰਦੀ ਤੇਰਾ ਬ੍ਰਦਰ ਫਿਰ ਡਿੱਗ ਪਿਆ, ਕਹਿੰਦੀ ਆ ਜਾ, ਅੱਜ ਇਹਦੇ ਬਚਣ ਦੇ ਕੋਈ ਚਾਂਸ ਨਹੀਂ। ਮੈਂ ਆਪਣਾ ਟੁੱਟਾ ਜਿਹਾ ਸਕੂਟਰ ਹੁੰਦਾ ਸੀਗਾ ਲੰਡਾ ਜਿਹਾ, ਚੱਕਿਆ ਔਰ ਆਪਣੇ ਪਿੰਡ ਚਲਾ ਗਿਆ।
ਠੀਕ ਹੈ।
ਜਦੋਂ ਮੈਂ ਪਿੰਡ ਗਿਆ ਤੇ ਬ੍ਰਦਰ ਮੇਰੇ ਘਰ ਦਾ ਮਾਹੌਲ ਇਦਾਂ ਸੀ ਜਿੱਦਾਂ ਸਾਡੇ ਘਰ 'ਚ ਕੋਈ ਮਰ ਗਿਆ ਹੋਵੇ। ਕੋਈ ਮੈਨੂੰ ਇੱਧਰੋਂ ਆ ਕੇ ਚਿੰਬੜ ਕੇ ਰੋਵੇ, ਕੋਈ ਇੱਧਰੋਂ ਚਿੰਬੜ ਕੇ। ਮੈਂ ਕਿਹਾ ਹੁਣ ਤੁਹਾਨੂੰ ਕੀ ਹੋ ਗਿਆ? ਕਹਿੰਦੇ ਹੁਣ ਸਾਨੂੰ ਪਤਾ ਲੱਗਾ ਕਿ ਤੂੰ ਸਹੀ ਸੀ ਕਿਤੇ ਨਾ ਕਿਤੇ, ਅਸੀਂ ਗਲਤ ਸੀ। ਮੈਂ ਕਿਹਾ ਹੁਣ ਦੱਸ ਕੀ ਕਰਨਾ ਵਾ? ਮੇਰੀ ਮੰਮੀ ਕਹਿੰਦੀ ਇਹਨੂੰ ਕਿਤੇ ਲੈ ਚੱਲੀਏ। ਮੈਂ ਕਿਹਾ ਮੈਂ ਤਾਂ ਇੱਕੋ ਜਗ੍ਹਾ ਤੇ ਲਿਜਾ ਸਕਦਾ, ਸੰਡੇ ਦਾ ਚਰਚ। ਮੈਂ ਕਿਹਾ ਬਲੀਵ ਕਰ, ਤੈਨੂੰ ਵਿਸ਼ਵਾਸ ਕਰਨਾ ਪਏਗਾ, ਕਿਉਂਕਿ ਦੁਨੀਆ ਵਿਸ਼ਵਾਸ ਤੇ ਖੜੀ ਹੈ। ਜੇ ਅੱਜ ਅਸਾਂ ਅਸਮਾਨ ਨੂੰ ਦੇਖਦੇ, ਅਸਮਾਨ ਤੇ ਕਿਹੜਾ ਕੋਈ ਸਪੋਰਟਾਂ ਲੱਗੀਆਂ ਵੀ ਤੇ ਇੱਕ ਵਿਸ਼ਵਾਸ ਤੇ ਖੜਾ। ਠੀਕ ਹੈ ਜੀ। ਮੇਰੀ ਮੰਮਾ ਕਹਿੰਦੀ ਚਲੋ ਠੀਕ ਹੈ ਜਿੱਦਾਂ ਤੂੰ ਕਹੇਗਾ। ਮੈਂ ਆਪਣੇ ਆਪਣੇ ਪਾਸਟਰ ਨੂੰ ਬੁਲਾਇਆ ਸੀ, ਪ੍ਰੇ ਕੀਤੀ ਔਰ ਪ੍ਰੇਅਰ ਕਰਨ ਤੋਂ 15 ਮਿੰਟ ਬਾਅਦ ਉਸ ਬੰਦੇ ਨੂੰ ਇੱਕ ਉਲਟੀ ਆਈ ਬਹੁਤ ਭਿਆਨਕ।
ਠੀਕ ਹੈ।
ਔਰ ਉਹ ਜਿਹੜੀ ਡੈਵਲ ਸਪਿਰਿਟ ਉਹਦੇ ਅੰਦਰ ਸੀ, ਉਹਨੂੰ ਇੱਕ ਲੜਕੀ ਸੀਗੀ, ਸਾਡੀ ਰਿਐਲਿਟੀ ਵੀ ਸੀਗੀ, ਉਹਦੀ ਡੈਥ ਹੋ ਗਈ ਸੀ ਦਵਾਈ ਪੀ ਕੇ ਔਰ ਉਹਦਾ ਚੱਕਰ ਉਹਨੂੰ ਪੈ ਗਿਆ ਸੀ। ਜਦੋਂ ਉਹ ਚੀਜ਼ ਤੋਂ ਫ੍ਰੀ ਹੋਇਆ, ਅੱਜ ਉਹ ਬੰਦਾ ਖੁਦ ਪਾਸਟਰ ਆ, ਜੀਸਸ ਯੀਸ਼ੂ ਮਸੀਹ ਦੇ ਨਾਮ 'ਚ ਖੁਦ ਪਾਸਟਰ ਆ। ਅੱਜ ਇੱਕ ਟਾਈਮ ਉਹਨੂੰ ਦੌਰੇ ਪੈਂਦੇ ਸੀ, ਅੱਜ ਉਹ ਦੌਰੇ ਵਾਲੇ ਦੇ ਸਿਰ ਤੇ ਹੱਥ ਰੱਖਦਾ, ਲੋਕ ਚੰਗੇ ਹੁੰਦੇ ਆ। ਇਹ ਆ ਜੀਸਸ ਕ੍ਰਾਈਸਟ, ਬਲੀਵ ਸਭ ਤੋਂ ਵੱਡਾ। ਤੁਸੀਂ ਕਹਿੰਦੇ ਮਰੈਕਲ ਇਹ ਕਿੱਦਾਂ ਹੁੰਦਾ? ਮੈਂ ਖੁਦ ਦੇਖਿਆ ਆਪਣੀ ਅੱਖਾਂ ਦੇ ਨਾਲ ਮਰੈਕਲ ਹੁੰਦੇ।
ਨਹੀਂ, ਤੁਸੀਂ ਇਹ ਗੱਲ ਕਰ ਰਹੇ ਹੋ, ਹੋ ਸਕਦਾ ਤੁਸੀਂ ਕੈਮਰੇ ਤੇ ਗੱਲ ਕਰ ਰਹੇ ਹੋ, ਤੁਹਾਨੂੰ ਜਿਵੇਂ ਕਹਿੰਦੇ ਵੀ ਪੈਸੇ ਮਿਲਦੇ ਆ, ਕੰਮ ਕਰਦੇ ਆ, ਵੀ ਤੁਸੀਂ ਹੋ ਸਕਦਾ ਕਿ ਸਾਰੀ ਇਹ ਗੱਲ ਸਕ੍ਰਿਪਟਡ ਕਰਦੇ ਹੋ।
ਮਤਲਬ ਹੀ ਨਹੀਂ। ਤੁਸੀਂ ਹੁਣ ਦੇਖੋ, ਤੁਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਹੋ?
ਮੈਂ ਜੇ ਤਾਂ ਵੈਸੇ ਤਾਂ ਸਿੱਖ ਧਰਮ ਨੂੰ ਬਿਲੋਂਗ।
ਸਿੱਖ ਧਰਮ। ਮੈਂ ਤੁਹਾਨੂੰ ਕਰੋੜ ਰੁਪਈਆ ਦਿੰਦਾ ਕਿ ਆਪਣਾ ਧਰਮ ਬਦਲ ਦੋ, ਬਦਲ ਦੋਗੇ?
ਨਹੀਂ ਬਦਲਦੇ।
ਨਹੀਂ ਬਦਲਦਾ। ਤਾਂ ਪੈਸੇ ਦੇ ਕੇ ਧਰਮ ਨਹੀਂ ਬਦਲਿਆ ਜਾਂਦਾ ਬ੍ਰਦਰ। ਅੱਜ ਮੇਰਾ ਨਾਮ ਪਾਸਟਰ ਨਿਰਮਲ ਸਿੰਘ ਹੈ। 2090 ਚ ਮੈਂ ਜਨਮ ਲਿਆ, ਮੇਰੇ ਪਿਓ ਨੇ ਮੇਰਾ ਨਾਮ ਪਾਸਟਰ ਨਿਰਮਲ ਸਿੰਘ ਰੱਖਿਆ, ਅੱਜ ਵੀ ਮੈਂ ਪਾਸਟਰ ਨਿਰਮਲ ਸਿੰਘ ਹਾਂ। ਮੈਂ ਆਪਣਾ ਧਰਮ ਨਹੀਂ ਬਦਲਿਆ, ਮੈਂ ਆਪਣਾ ਜੀਵਨ ਬਦਲਿਆ। ਜੀਸਸ ਕ੍ਰਾਈਸਟ ਕਿਸੇ ਦਾ ਧਰਮ ਨਹੀਂ ਬਦਲਦਾ। ਮੇਰਾ ਚੈਲੰਜ ਆ ਇਸ ਚੈਨਲ ਦੇ ਮਾਧਿਅਮ ਦੁਆਰਾ, ਕੋਈ ਬੰਦਾ ਮੈਨੂੰ ਇਸ ਪਵਿੱਤਰ ਬਾਈਬਲ ਦੇ ਵਿੱਚੋਂ ਈਸਾਈ ਸ਼ਬਦ ਲੱਭ ਕੇ ਦਿਖਾ ਦੇਵੇ, ਮੈਂ ਆਪਣਾ ਸਿਰ ਕਲਮ ਕਰਾ ਦਿਆਂਗਾ। ਈਸਾਈ ਕੋਈ ਧਰਮ ਨਹੀਂ ਆ। ਈਸਾਈ ਦਾ ਮਤਲਬ ਸੀ ਈਸਾ, ਈਸਾ ਦਾ ਮਤਲਬ ਸੀ ਬਚਾਉਣ ਵਾਲਾ। ਜੀਸਸ ਕ੍ਰਾਈਸਟ ਨੇ ਹਰ ਇੱਕ ਲਈ ਬਚਾਉਣ ਦੇ ਲਈ ਆਪਣੀ ਜਾਨ ਦਿੱਤੀ ਆ। ਅਸੀਂ ਧਰਮ ਨਹੀਂ ਬਦਲਿਆ। ਅੱਜ ਲੋਕਾਂ ਦਾ ਵਿਊ ਆ, ਪੈਸੇ ਦੇ ਕੇ ਧਰਮ ਬਦਲਤਾ। ਲਓ ਮੈਨੂੰ ਦਿਓ 10 ਕਰੋੜ ਰੁਪਈਆ, ਮੈਂ ਬਦਲ ਲਾਂਗਾ ਆਪਣਾ ਧਰਮ। ਮੈਨੂੰ ਤਾਂ ਮਸੀਹਤ ਨੇ ਕਿਸੇ ਨੇ ਪੈਸਾ ਨਹੀਂ ਦਿੱਤਾ, ਮੈਂ ਤਾਂ ਅੱਜ ਵੀ ਗਰੀਬ ਹਾਂ, ਮੈਂ ਤਾਂ ਅੱਜ ਵੀ ਉਸੇ ਮੋਟਰਸਾਈਕਲ ਤੇ ਹਾਂ।
ਨਹੀਂ, ਕਹਿੰਦੇ ਆ ਵੀ ਪੈਸਾ ਹੀ ਬੜਾ ਆਉਂਦਾ ਬਾਹਰੋਂ ਪਾਸਟਰਾਂ ਨੂੰ।
ਮੈਨੂੰ ਤਾਂ ਕੋਈ ਆਇਆ ਨਹੀਂ ਭਰਾਵਾ ਹਾਲੇ ਤੱਕ।
ਹੈ ਹੋ ਸਕਦਾ ਤੁਸੀਂ ਦੱਸਦੇ ਨਾ ਹੋਵੋ।
ਕਲੀਅਰ, ਚਲੋ ਮੇਰੇ ਬੈਲੈਂਸ ਚੈੱਕ ਕਰ ਲੈਣੇ ਮੈਂ ਆਪਾਂ ਚੱਲ ਕੇ। ਚਲੋ ਮੈਂ ਤਾਂ ਆਪਣੇ ਅਕਾਊਂਟ ਦਿੰਦਾ, ਚੈੱਕ ਕਰੋ। ਬ੍ਰਦਰ, ਇਹ ਇੱਕ ਲੋਕਾਂ ਨੇ ਸਿਸਟਮ ਬਣਾ ਲਿਆ ਕਿ ਧਰਮ ਬਦਲਦੇ ਆ, ਪੈਸਾ ਦਿੰਦੇ ਆ, ਉਹ ਕਰਦੇ ਆ। What is this? ਕਿਆ ਹੈ? ਕੋਈ ਕਿਸੇ ਦਾ ਧਰਮ ਨਹੀਂ ਬਦਲਦਾ। ਹੁਣ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਕਰੋੜ ਰੁਪਇਆ ਦਿੰਦਾ, ਤੁਸੀਂ ਧਰਮ ਬਦਲੋਗੇ?
ਨਹੀਂ, ਕਿ ਗਰੀਬ ਲੋੜਵੰਦ ਬੰਦਾ ਬਦਲ ਲੈਂਦਾ।
ਮਤਲਬ ਹੀ ਨਹੀਂ। ਮਤਲਬ ਹੀ ਨਹੀਂ। ਮੈਨੂੰ 5 ਸਾਲ ਹੋ ਗਏ ਸੇਵਾ ਕਰਦੇ ਨੂੰ, ਅੱਜ ਤੱਕ ਮੈਂ ਤਾਂ ਕਿਸੇ ਨੂੰ ਪੈਸੇ ਦੇ ਕੇ ਧਰਮ ਬਦਲਿਆ ਨਹੀਂ, ਨਾ ਮੇਰਾ ਕਿਸੇ ਨੇ ਬਦਲਿਆ। ਚੈਲੰਜ ਆ ਮੇਰਾ, ਲਿਆਓ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਧਰਮ ਪੈਸੇ ਦੇ ਕੇ ਧਰਮ ਬਦਲਦੇ ਆ, ਜਾਂ ਤੁਸੀਂ ਮੈਨੂੰ ਦਿਓ 10 ਕਰੋੜ ਰੁਪਈਆ, ਬਦਲ ਕੇ ਵਿਖਾਓ ਮੇਰਾ ਧਰਮ। ਮਤਲਬ ਹੀ ਨਹੀਂ। ਈਮਾਨ, ਵਿਸ਼ਵਾਸ, ਜਿੱਥੇ ਤੁਹਾਡਾ ਵਿਸ਼ਵਾਸ ਆ ਉੱਥੇ ਬ੍ਰਦਰ ਸਭ ਕੁਝ ਹੈ। ਇਹ ਤਾਂ ਫਾਲਤੂ ਦੀਆਂ ਗੱਲਾਂ ਧਰਮ ਬਦਲਦੇ।
ਨਹੀਂ, ਇੱਕ ਗੱਲ ਹੋਰ ਵੀ ਹੈ, ਜਿਹੜੇ ਜਿਵੇਂ ਵਿਦੇਸ਼ਾਂ ਦੇ ਵਿੱਚ ਜਿਹੜਾ ਈਸਾਈ ਧਰਮ, ਕਿਉਂਕਿ ਉਹ ਹੈ ਮੁੱਢ ਤਾਂ ਉੱਧਰੋਂ ਹੀ ਆ, ਮੁੱਢ ਉੱਧਰੋਂ ਹੈ, ਉੱਥੇ ਕਹਿੰਦੇ ਵੀ ਇਸ ਤਰੀਕੇ ਦਾ ਕੋਈ ਚਰਚ ਜਾਂਦੇ ਆ ਬੰਦੇ, ਜਾਂਦੇ ਵਾਪਸ, ਮੱਥਾ ਟੇਕ, ਜੋ ਵੀ ਉਹਨਾਂ ਦੀ ਅਰਦਾਸ ਪ੍ਰੇ ਆ, ਜੋ ਵੀ ਕੁਝ ਕਰਦੇ ਆ, ਉਹ ਕਰਕੇ ਵਾਪਸ ਆ ਜਾਂਦੇ ਆ। ਜਿਹੜਾ ਆਹ ਸੰਗਤਾਂ ਲਾਉਣ ਵਾਲਾ ਚੱਕਰ, ਆਹ ਭੂਤਾਂ ਕੱਢਣ ਵਾਲਾ ਚੱਕਰ, ਜਿਵੇਂ ਤੁਸੀਂ ਡੈਵਲ ਡੈਵਲ ਸਪਿਰਿਟ ਕਿਹਾ, ਇਹ ਤਾਂ ਇਕੱਲੇ ਕਹਿੰਦੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਹੀ ਆਇਆ।
ਹਾਂ, ਡੈਵਲ ਸਪਿਰਿਟ, ਹਾਂ, ਮੈਂ ਤੁਹਾਨੂੰ ਜੀ ਲੈ ਚੱਲਦਾ, ਚਲੋ ਮੇਰੇ ਨਾਲ, ਆਪਾਂ ਸਵੇਰੇ ਕੈਨੇਡਾ ਦੀ ਟਿਕਟ ਕਰਾਉਣੇ ਆ, ਸਭ ਕੁਝ ਹੈ। ਬਾਈਬਲ ਕਹਿੰਦੀ ਜੇ ਦਿਨ ਹੈ ਤਾਂ ਰਾਤ ਵੀ ਹੈ, ਜੇ ਪਰਮੇਸ਼ਵਰ ਹੈ ਤਾਂ ਡੈਵਲ ਵੀ ਹੈ। ਬਾਈਬਲ ਦੇ ਅਕੋਰਡਿੰਗ ਜਦੋਂ ਪਰਮੇਸ਼ਵਰ ਨੇ ਇਸ ਧਰਤੀ ਦੀ ਸ੍ਰਿਸ਼ਟੀ ਕੀਤੀ, ਇਨਸਾਨ ਨੂੰ ਔਰ ਆਦਮ ਤੇ ਹਵਾ ਨੂੰ ਬਣਾ ਲਿਆ ਬਣਾ ਕੇ ਉਹਨੇ ਇੱਕ ਅਦਨ ਦੀ ਵਾਟਿਕਾ ਵੀ ਛੱਡ ਦਿੱਤਾ।
ਜੀ,
ਕਹਿੰਦਾ ਲਓ ਜੀ ਇਹ ਅਦਨ ਦੀ ਵਾਟਿਕਾ, ਇਹਦੇ ਵਿੱਚ ਇਹ ਸਾਰਾ ਜਿਹੜਾ ਬਾਗ ਤੁਹਾਡਾ ਵਾ, ਉਹ ਅੱਜ ਵੀ ਬਾਗ ਹੈ ਦੱਖਣ ਦੇ ਵਿੱਚ, ਯਰੂਸ਼ਲਮ ਸ਼ਹਿਰ 'ਚ ਦੱਖਣ ਦੇ ਵਿੱਚ ਉਹ ਬਾਗ ਅੱਜ ਵੀ ਹੈ। ਜਦੋਂ ਉਹਨੂੰ ਛੱਡ ਦਿੱਤਾ ਔਰ ਉਹਨਾਂ ਨੂੰ ਇੱਕ ਡਿਊਟੀ ਦੇ ਦਿੱਤੀ ਵੀ ਆਹ ਬਾਗ ਸਾਰਾ ਤੁਹਾਡਾ, ਇਹਦੇ ਵਿੱਚ ਇੰਜੋਏ ਕਰੋ, ਘੁੰਮੋ ਫਿਰੋ, ਜੋ ਮਰਜ਼ੀ ਖਾਓ, ਪਰ ਇੱਥੇ ਦੋ ਤਰ੍ਹਾਂ ਦਾ ਫਲ ਆ, ਇੱਕ ਬੁਰੇ ਦਾ, ਇੱਕ ਭਲੇ ਦਾ। ਜੇ ਤੁਸੀਂ ਉਹ ਖਾਓਗੇ ਤੁਸੀਂ ਮਰ ਜਾਓਗੇ।
ਤੇ ਇਹ ਗੱਲਾਂ ਜਦੋਂ ਪਰਮੇਸ਼ਵਰ ਉਸ ਔਰਤ ਨਾਲ ਕਰ ਰਿਹਾ ਸੀ, ਉਸ ਆਦਮੀ ਨਾਲ ਕਰ ਰਿਹਾ ਸੀ, ਤੇ ਜਿਹੜਾ ਨਕਲੀ ਰੱਬ, ਡੈਵਲ ਸਪਿਰਿਟ ਜਿਹਨੂੰ ਅਸੀਂ ਕਹਿੰਦੇ ਆ, ਉਹ ਗੱਲਾਂ ਨੂੰ ਸੁਣ ਰਿਹਾ ਸੀ। ਅੱਜ ਤੁਸੀਂ ਸੰਸਾਰ ਵਿੱਚ ਵੇਖੋ ਕਿ ਔਰਤਾਂ ਜਲਦੀ ਭਰਮਾਈਆਂ ਜਾਂਦੀਆਂ। ਕਿਸੇ ਉਹ ਬੀਬੀ ਨੇ ਗੱਲ ਕਰਤੀ ਦੂਜੀ ਕੋਲੇ, ਚੱਲ ਨਹੀਂ ਫਲਾਣੀ ਥਾਂ ਤੇ। ਹਾਂ, ਉੱਥੇ ਮੈਂ ਦੱਸਦਾ ਨਾ ਤੁਹਾਨੂੰ, ਸਾਡੇ ਕੋਲ ਕਿਉਂ ਆਉਣ ਦਾ ਕਾਰਨ ਕੀ ਹੈ।
ਤੁਹਾਡੇ ਕੋਲ ਵੀ ਤਾਂ ਹੀ ਆਉਂਦੀਆਂ।
ਸਾਡੇ ਕੋਲ ਆਉਣ ਦਾ ਵੀ ਕਾਰਨ ਆ। ਸਾਡੇ ਕੋਲ ਉਹ ਖੇਡ ਖੜੀ ਵਾਲਾ ਕੰਮ ਹੈ ਨਹੀਂਗਾ, ਜਾ ਕੇ ਇਹਨੂੰ ਧਾਗਾ ਦੇਤਾ, ਤਵੀਤ ਦੇਤਾ, ਉਹ ਕਰਤਾ, what is, ਉਹ ਨਹੀਂ ਹੈ। ਸਾਡੇ ਕੋਲ ਇੱਕ ਪਰਮੇਸ਼ਵਰ ਦੀ ਗ੍ਰੇਸ ਆ, ਸਾਮਰਥ ਆ, ਜਿਹਦੇ ਨਾਲ ਕੰਮ ਹੁੰਦੇ ਆ।
ਤੁਸੀਂ ਕਹੇ ਔਰਤਾਂ ਭਰਮਾਈਆਂ ਜਾਂਦੀਆਂ।
ਮੈਂ ਦੱਸਦਾ ਨਾ ਤੁਹਾਨੂੰ, ਉਹ ਜਿਹੜੀ ਬਾਈਬਲ ਦੇ ਅਕੋਰਡਿੰਗ ਜਿਵੇਂ ਔਰਤ ਭਰਮਾਈ ਗਈ, ਮੈਂ ਉਸ ਟੌਪਿਕ ਤੇ ਆਉਣਾ। ਬਾਈਬਲ ਦੇ ਅਕੋਰਡਿੰਗ ਜਦੋਂ ਪਰਮੇਸ਼ਰ ਨੇ ਬਣਾ ਕੇ ਛੱਡਤਾ ਦਿੱਤਾ ਉਹਨੂੰ, ਬਣਾ ਕੇ ਕਹਿੰਦਾ ਰੱਖ ਇਹਨੂੰ, ਇਹ ਤੇਰੀ ਹਵਾ, ਤੇਰੀ ਔਰਤ ਆ। ਪਰ ਜਿਹੜਾ ਡੈਵਲ ਸਪਿਰਿਟ ਜਦੋਂ ਉਹਨੇ ਸੁਣਿਆ ਕਿ ਇਹ ਤਾਂ ਇਹਨਾਂ ਨੂੰ ਇਹ ਗੱਲਾਂ ਸਮਝਾ ਰਿਹਾ, ਜੇਕਰ ਉਹ ਫਲ ਇੱਕ ਬੁਰੇ ਦਾ ਭਲੇ ਦਾ ਫਲ ਸੀ, ਉਹਨੇ ਉਹਨੂੰ ਭਰਮਾ ਲਿਆ, ਕਹਿੰਦਾ ਇੱਦਾਂ ਕਰ, ਕਹਿੰਦਾ ਤੂੰ ਜਿਹੜਾ ਫਲ ਆ ਖਾ ਲਾ। ਅੱਜ ਬ੍ਰਦਰ ਸੰਸਾਰ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀਆਂ ਅੱਖਾਂ ਪਾਪ ਕਰਦੀਆਂ, ਅੱਖਾਂ ਤੋਂ ਪਾਪ ਹੁੰਦਾ, ਸਟਾਰਟਿੰਗ ਅੱਖਾਂ ਤੋਂ ਹੁੰਦੀ ਆ, ਆਪਾਂ ਦੇਖਦੇ ਹਾਂ ਫਿਰ ਅਸੀਂ ਪਾਪ ਕਰਦੇ ਹਾਂ। ਉਸ ਔਰਤ ਨੇ ਫਲ ਦੇਖਿਆ, ਉਹਨੂੰ ਦੇਖਣ 'ਚ ਬੜਾ ਸੁੰਦਰ ਲੱਗਿਆ, ਉਹਨੇ ਤੋੜਿਆ ਔਰ ਖਾਧਾ ਔਰ ਆਪਣੇ ਪਤੀ ਨੂੰ ਵੀ ਖਵਾਤਾ। ਜਦੋਂ ਉਹਨੇ ਖਾ ਲਿਆ, ਦੇਖਿਆ ਤੇ ਉਹਨਾਂ ਦੀ ਆਤਮਿਕ ਅੱਖਾਂ ਖੁੱਲ੍ਹ ਗਈਆਂ। ਆਪਾਂ ਆਮ ਹੀ ਸੌਂਦੇ ਨਾ, ਪਹਿਲਾਂ ਲੋਕਾਂ ਦੇ ਤਨ ਤੇ ਕੱਪੜੇ ਨਹੀਂ ਹੁੰਦੇ ਸੀ, ਉੱਦਾਂ ਹੀ ਤੁਰੇ ਫਿਰਦੇ ਸੀ, ਹਨਾ। ਜਦੋਂ ਉਹਨੇ ਆਪਣੇ ਆਪ ਤੇ ਝਾਤ ਮਾਰੀ, ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ, ਉਹ ਕਹਿੰਦਾ ਅਸੀਂ ਤਾਂ ਨੰਗੇ ਹਾਂ। ਉਹਨਾਂ ਨੇ ਕੀ ਕੀਤਾ? ਆਪਣੇ ਆਪ ਨੂੰ ਦਰਖਤਾਂ ਦੇ ਪਿੱਛੇ ਲੁਕੋ ਲਿਆ। ਤੇ ਜਦੋਂ ਪਰਮੇਸ਼ਰ ਸ਼ਾਮ ਦੇ ਟਾਈਮ ਉਹਨਾਂ ਨਾਲ ਗੱਲ ਕਰਨ ਆਇਆ, ਉਹਨੇ ਆਵਾਜ਼ ਮਾਰੀ, ਹੇ ਆਦਮ ਤੂੰ ਕਿੱਥੇ ਆ? ਕਹਿੰਦਾ ਪ੍ਰਭੂ ਮੈਂ ਦਰਖਤਾਂ ਪਿੱਛੇ ਆ। ਕਹਿੰਦਾ ਕਿਉਂ? ਕਹਿੰਦਾ ਕਿਉਂਕਿ ਮੈਂ ਨੰਗਾ ਵਾਂ। ਕਹਿੰਦਾ ਤੈਨੂੰ ਕਿਹਨੇ ਦੱਸ ਦਿੱਤਾ? ਕਹਿੰਦਾ ਜਿਹੜੀ ਔਰਤ ਤੂੰ ਮੈਨੂੰ ਬਣਾ ਕੇ ਦਿੱਤੀ ਆ, ਜਿਹੜਾ ਫਲ ਤੂੰ ਕਿਹਾ ਸੀ ਉਹਨੇ ਨਹੀਂ ਖਾਣਾ, ਉਹਨੇ ਮੈਨੂੰ ਵੀ ਖਵਾਤਾ ਤੇ ਆਪ ਵੀ ਖਾ ਲਿਆ। ਤੇ ਪਰਮੇਸ਼ਰ ਕਹਿੰਦਾ ਅੱਜ ਤੋਂ ਬਾਅਦ ਤੁਹਾਡੇ 'ਚ ਮੌਤ ਆ ਗਈ, ਪਾਪ ਆ ਗਿਆ। ਔਰ ਉਸ ਆਦਮ ਤੇ ਹਵਾ ਨੂੰ ਅਦਨ ਦੇ ਬਾਗ 'ਚੋਂ ਆਊਟ ਕਰ ਦਿੱਤਾ। ਤੇ ਅੱਜ ਵੀ ਤੁਸੀਂ ਕਿਤੇ ਵੀ ਜਾਂਦੇ ਹੋ, ਚਰਚਾਂ 'ਚ ਲੇਡੀਜ਼ ਜ਼ਿਆਦੀਆਂ, ਗੁਰਦੁਆਰਿਆਂ ਵਿੱਚ ਔਰਤਾਂ ਜ਼ਿਆਦੀਆਂ, ਹਰ ਮੰਦਿਰਾਂ 'ਚ ਔਰਤਾਂ ਜ਼ਿਆਦੀਆਂ, ਕਿਉਂਕਿ ਔਰਤ ਜਲਦੀ ਹਰ ਦੂਜੀ ਜਿਵੇਂ ਉੱਦਾਂ ਤੁਸੀਂ, ਮੈਂ ਦੂਸਰੇ ਪਾਸੇ ਆਉਣਾ ਤੁਹਾਡੀ ਗੱਲ ਤੇ, ਤੁਸੀਂ ਕਹਿੰਦੇ ਵੀ ਤੁਹਾਡੇ ਕੋਲੇ ਕਿਉਂ ਆਉਂਦੀਆਂ? ਸਾਡੇ ਕੋਲੇ ਆਉਣ ਦਾ ਕਾਰਨ ਵੀ ਹੈ ਕਿਉਂਕਿ ਜਿਹੜੇ ਸਾਡੇ ਅਸੀਂ ਜਿਹੜੀ ਪ੍ਰਾਰਥਨਾ ਕਰਨੀ ਸੀ, ਨਾਰਮਲ ਪ੍ਰੇ ਕਰਨੀ ਹੈ। ਅਸੀਂ ਕਿਸੇ ਅੱਧਾ ਕਰਕੇ ਕਿਸੇ ਨੂੰ ਤਵੀਤ ਨਹੀਂ ਦੇਣਾ, ਧਾਗਾ ਨਹੀਂ ਦੇਣਾ, ਹਨਾ, ਕਿਉਂਕਿ ਅਸੀਂ ਲੋਕਾਂ ਨੂੰ ਅੰਧ ਵਿਸ਼ਵਾਸ ਚੋਂ ਬਾਹਰ ਕੱਢਣਾ ਵਾ। ਅੱਜ ਲੋਕ ਫਸੇ ਪਏ ਆ।
ਨਹੀਂ, ਤੁਸੀਂ ਅੰਧ ਵਿਸ਼ਵਾਸ ਚੋਂ ਕੱਢਣ ਦੀ ਗੱਲ ਕਰ ਰਹੇ ਹੋ।
ਹਾਂ।
ਸਵਾਲ ਇਹ ਉੱਠਦਾ ਕਿ ਅੰਧ ਵਿਸ਼ਵਾਸ ਚ ਪਾ ਤੁਸੀਂ ਸਭ ਤੋਂ ਵੱਧ ਰਹੇ ਹੋ।
ਮਤਲਬ ਹੀ ਨਹੀਂ, ਚੈਲੰਜ ਆ ਮੇਰਾ, ਲਿਆਓ ਕਿਹੜਾ ਬੰਦਾ ਕਹਿੰਦਾ।
ਨਹੀਂ, ਇੱਕ ਅਸੀਂ ਦੇਖਦੇ ਹਾਂ ਜੋ ਵੀ ਕੁਛ, ਇੱਕ ਕੁੜੀ ਆਉਂਦੀ ਹੈ, ਉਹ ਆਪਦੀ ਨਾਲ ਉਹਦੀ ਮਤਲਬ ਸਿਸਟਰ ਹੁੰਦੀ, ਉਹ ਬਹੁਤ ਵਾਇਰਲ ਵੀ ਹੋਈ ਵੀ ਹੈ।
ਹਾਂ, ਹਾਂ।
ਉਹ ਕਹਿੰਦੇ ਵੀ ਇਹ ਬੋਲਦੀ ਨਹੀਂ ਸੀ, ਉਹ ਕਹਿੰਦੇ ਫੇਰ ਕਹਿੰਦੇ ਪ੍ਰੇ ਜੋ ਕੁਛ ਵੀ ਕੀਤਾ, ਮਤਲਬ ਜੋ ਤੁਹਾਡੇ ਧਰਮ ਦੇ ਉਹ ਕੀਤਾ, ਹੁਣ ਇਹ ਬੋਲਣ ਲੱਗੀ। ਤੇ ਫਿਰ ਅੰਧ ਵਿਸ਼ਵਾਸੀ ਡਾਕਟਰ ਫਿਰ ਕਾਹਦੇ ਵਾਸਤੇ ਬੈਠੇ ਆ, ਸਾਇੰਸ ਕਾਹਦੇ ਵਾਸਤੇ?
ਦੇਖੋ ਸਾਇੰਸ ਹੈ, ਡਾਕਟਰ ਹੈ, ਮੰਨਦਾ ਮੈਂ ਤੁਹਾਡੀ ਗੱਲ ਨਾਲ।
ਹਾਂ,
ਮਿਰੇਕਲ ਹੁੰਦਾ, ਲੈ ਮੈਂ ਕਰ ਦਿੰਦਾ, ਮੈਂ ਕਰਕੇ ਦਿਖਾਨਾ। ਸਭ ਤੋਂ ਵੱਡਾ ਬਲੀਵ, ਹੋਲੀ ਸਪਿਰਿਟ ਦੀ ਅਗਵਾਈ। ਅੱਜ ਪਤਾ ਕਿਆ ਪੰਜਾਬ ਦੇ ਵਿੱਚ ਸਿਸਟਮ ਕਿਆ ਚੱਲ ਗਿਆ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਦੇਖ ਕੇ ਆ ਆ ਆ, ਜਦ ਤੱਕ ਤੁਸੀਂ ਸਟੱਡੀ ਨਹੀਂ ਨਾ ਕੀਤੀ ਤੁਹਾਨੂੰ ਨਹੀਂ ਪਤਾ ਲੱਗਣਾ ਕੀ ਹੈ।
ਤੁਹਾਨੂੰ ਸਟੱਡੀ ਕਰਨੀ ਪਊਗੀ ਇਸ ਚੀਜ਼ ਦੇ ਲਈ। ਅੱਜ ਮੇਰੇ ਵਰਗਾ 2 ਕੁ ਮਹੀਨੇ ਲਾ ਲੈਂਦਾ ਪਾਸਟਰ ਨਾਲ, ਤੋਂ ਕਹਿੰਦਾ ਜੀ ਮੈਂ ਪਾਸਟਰ ਹਾਂ।